ਸਾਰੇ ਹੀ ਕਬੂਤਰਬਾਜ਼ ਭਰਾ ਵੀਰੇ ਜਿੰਨੇ ਵੀਡੀਓ ਦੇਖ ਰਹੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਜਿੰਨੇ ਵੀ ਨਵੇਂ ਕਬੂਤਰਬਾਜ਼ ਭਰਾ ਆਪਣੇ ਵੀਡੀਓ ਦੇ ਨਾਲ ਜੁੜੇ ਨੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਣੇ ਇੰਡੀਆ ਤੋਂ ਕਬੂਤਰਬਾਜ਼ ਭਰਾਵਾਂ ਦਾ ਮੈਸੇਜ ਆਇਆ ਹੋਇਆ ਸੀਗਾ ਮੇਰੇ ਪਰਸਨਲ ਫੋਨ ਦੇ ਉੱਤੇ ਵੀ ਕੋਈ ਰਿਕਵਰੀ ਵਾਲਾ ਜਿਹੜਾ ਪਾਊਡਰ ਹੈ, ਉਹਦੀ ਵੀਡੀਓ ਬਣਾ ਕੇ ਅਪਲੋਡ ਕੀਤੀ ਜਾਵੇ ਚੈਨਲ ਦੇ ਉੱਤੇ। ਇੰਡੀਆ ਤੋਂ ਮੈਸੇਜ ਆਏ ਹੋਏ ਸੀਗੇ ਪਰਸਨਲ ਨੰਬਰ ਦੇ ਉੱਤੇ। ਲਓ ਜੀ, ਸਾਰੇ ਤੁਸੀਂ ਕਬੂਤਰਬਾਜ਼ ਭਰਾ ਵੀਰੇ ਨੋਟ ਕਰ ਲਓ, ਜਿਹੜਾ ਪ੍ਰੋਜੈਕਟ ਸਕਰੀਨ ਦੇ ਉੱਤੇ ਚੱਲ ਰਿਹਾ, ਟੋਲੀਸਨ ਕੰਪਨੀ ਆ ਇਹ, ਕਬੂਤਰਬਾਜ਼ੀ ਦੇ ਬਹੁਤ ਹੀ ਵਧੀਆ ਪ੍ਰੋਜੈਕਟ ਤਿਆਰ ਕਰਦੀ ਆ ਟੋਲੀਸਨ ਕੰਪਨੀ। ਟੋਲੀਸਨ ਕੰਪਨੀ ਦਾ ਰੀਕੱਪ 4 ਤੇ ਰਿਕਵਰੀ ਵਾਲਾ ਪਾਊਡਰ ਹੈ ਇਹ। ਰੀਕੱਪ 4 ਤੇ ਇਟਾਲੀਅਨ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਅੰਗਰੇਜ਼ੀ ਦੇ ਵਿੱਚ ਆਪਾਂ ਬੈਸਟ ਰਿਕਵਰੀ ਕਹਿੰਦੇ ਆ, ਫਾਸਟ ਰਿਕਵਰੀ, ਪੰਜਾਬੀ ਦੇ ਵਿੱਚ ਆਪਾਂ ਤੇਜ਼ ਰਿਕਵਰੀ, ਇਟਾਲੀਅਨ ਦੇ ਵਿੱਚ ਰੀਕੱਪ 4 ਤੇ ਹੋ ਗਿਆ ਜੀ ਇਹ। ਇਹ ਜਿਹੜਾ ਪਾਊਡਰ ਹੈ ਜੀ, ਤੁਸੀਂ ਇੰਡੀਆ ਮੰਗਵਾ ਕੇ ਆਪਣੇ ਕਬੂਤਰਾਂ ਨੂੰ ਵਰਤੋ ਵੀਰੇ, ਜਿਹੜੇ ਵੀਰ ਮੈਸੇਜ ਕਰ ਰਹੇ ਸੀ। ਰੀਕੱਪ 4 ਤੇ ਜਿਹੜਾ ਪਾਊਡਰ ਹੈ ਰਿਕਵਰੀ ਵਾਲਾ, ਇਹਦਾ ਤੁਹਾਨੂੰ 100 ਦੇ ਵਿੱਚੋਂ 100% ਰਿਜ਼ਲਟ ਦੇਖਣ ਨੂੰ ਮਿਲੂਗਾ। ਇਹ ਪਾਊਡਰ ਖੁਦ ਆਪਾਂ ਆਪਣੇ ਕਬੂਤਰਾਂ ਵਾਸਤੇ ਵੀ ਵਰਤਿਆ ਹੋਇਆ ਰਿਕਵਰੀ ਵਾਸਤੇ। ਆਨਲਾਈਨ ਇਟਲੀ ਦੇ ਵਿੱਚ ਵੀ ਆਪਾਂ ਮੰਗਵਾ ਸਕਦੇ ਹਾਂ ਇਹ ਪਾਊਡਰ, ਜੇ ਕੋਈ ਵੀਰ ਮੰਗਵਾਉਣਾ ਚਾਹੁੰਦਾ, ਇਟਲੀ ਦੇ ਵਿੱਚ ਵੀ ਮੰਗਵਾ ਸਕਦੇ ਹਾਂ। ਇਟਲੀ ਤੋਂ ਤੁਸੀਂ ਇੰਡੀਆ ਭੇਜ ਸਕਦੇ ਹੋ। ਬਾਕੀ ਕੈਨੇਡਾ, ਅਮਰੀਕਾ, ਯੂਕੇ, ਇਹਨਾਂ ਕੰਟਰੀਆਂ ਦੇ ਵਿੱਚੋਂ ਆਨਲਾਈਨ ਮੰਗਵਾ ਸਕਦੇ ਹੋ ਤੁਸੀਂ ਆਪਣੇ ਘਰੇ ਇਹ ਪਾਊਡਰ। ਇਹ ਜਿਹੜਾ ਪਾਊਡਰ ਹੈ ਜੀ, ਜਦੋਂ ਤੁਹਾਡਾ ਕਬੂਤਰ ਉੜ ਕੇ ਆ ਗਿਆ, ਘੇਰਿਆਂ ਵਾਲੇ ਦਿਨ ਆ ਗਿਆ, ਜ਼ਿਆਦਾ ਜ਼ੋਰ ਲਾ ਗਿਆ ਕਬੂਤਰ, ਚਾਹੇ ਨਹੀਂ ਵੀ ਜ਼ੋਰ ਲਾ ਕੇ ਆਇਆ, ਕਬੂਤਰ 12 ਵਜੇ ਬੈਠੇ, ਕਬੂਤਰ 2 ਵਜੇ ਬੈਠੇ, ਕਬੂਤਰ 11 ਵਜੇ ਬੈਠੇ, ਜਿਸ ਦਿਨ ਘੇਰਿਆਂ ਤੋਂ ਕਬੂਤਰ ਆ ਗਿਆ, 10-15 ਮਿੰਟ ਕਬੂਤਰ ਨੂੰ ਰੈਸਟ ਦਵਾਉਣ ਤੋਂ ਮਗਰੋਂ 20 ਕੁ ml ਪਾਣੀ ਦੇ ਵਿੱਚ, 15 ਤੋਂ 20 ਕੁ ml ਪਾਣੀ ਦੇ ਵਿੱਚ ਤੁਸੀਂ ਇੱਕ ਚੂੰਡੀ ਇਹ ਪਾਊਡਰ ਦੀ ਪਾਓ, ਕਬੂਤਰ ਨੂੰ ਪੀਣ ਦਿਓ। ਜਿੰਨਾ ਪਾਣੀ ਪੀਂਦਾ, 15 ਤੋਂ 20 ml ਪਾਣੀ ਦੇ ਵਿੱਚ ਤੁਸੀਂ ਇਹ ਪਾਊਡਰ ਘੋਲੋ, ਜਿੰਨਾ ਕੁ ਪਾਣੀ ਕਬੂਤਰ ਪੀਂਦਾ, ਕਬੂਤਰ ਨੂੰ ਪਾਣੀ ਪੀਣ ਦਿਓ। ਜਦੋਂ ਇਹ ਪਾਣੀ ਕਬੂਤਰ ਪੀ ਗਿਆ, 25 ਤੋਂ 30 ਮਿੰਟ, 25 ਤੋਂ 30 ਮਿੰਟ ਦੇ ਵਿੱਚ ਵਿੱਚ, ਅੱਧੇ ਘੰਟੇ ਦੇ ਵਿੱਚ ਤੁਹਾਡਾ ਜਿਹੜਾ ਕਬੂਤਰ ਹੈ ਜੀ, ਉਹ ਦੁਬਾਰ ਤੋਂ ਵੇਟ ਬਣਾਉਣਾ ਸ਼ੁਰੂ ਕਰ ਦੂ, ਕਬੂਤਰ ਪੈਰਾਂ ਤੇ ਹੋਣਾ ਸ਼ੁਰੂ ਕਰ ਦੂ। ਜਿਹੜਾ ਕਬੂਤਰ ਛਤਰੀ ਦੇ ਉੱਤੇ ਆ ਕੇ ਗਿਰਦਾ ਜਾਂ ਜਿਹਦੀ ਕੰਡੀਸ਼ਨ ਜ਼ਿਆਦਾ ਖਰਾਬ ਹੈ ਕਬੂਤਰ ਦਾ, ਆਪਾਂ ਨੂੰ ਲੱਗਦਾ ਵੀ ਸਾਹ ਦੇ ਨਾਲ ਸਾਹ ਨਹੀਂ ਰਲ ਰਿਹਾ, ਦਮ ਲੈਣ ਤੋਂ ਬਾਅਦ 10 ਕੁ ਮਿੰਟ ਕਬੂਤਰ ਨੂੰ ਆਪਾਂ ਨੇ ਪਾਊਡਰ ਦੇਣਾ। ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਡਾ ਕਬੂਤਰ ਪੈਰਾਂ ਤੇ ਹੋਣਾ ਸ਼ੁਰੂ ਕਰ ਦੂ ਤੇ ਅੱਧੇ ਘੰਟੇ ਦੇ ਵਿੱਚ ਮਗਰੋਂ ਕਬੂਤਰ, ਅੱਧੇ ਘੰਟੇ ਤੋਂ ਬਾਅਦ ਤੁਹਾਡਾ ਕਬੂਤਰ ਹੌਲੀ ਹੌਲੀ ਵਜਨ ਬਣਾਉਣ ਵਾਲੀ ਪੋਜੀਸ਼ਨ ਦੇ ਵਿੱਚ ਆ ਜੂ, ਦੁਬਾਰਾ ਵਜਨ ਲੱਗ ਜੂਗਾ ਵੀਰੇ ਬਣਾਉਣ। ਬਹੁਤ ਹੀ ਤਕੜਾ ਰਿਜ਼ਲਟ ਹੈ ਵੀਰੇ ਪਾਊਡਰ ਦਾ। ਜਿਹੜੇ ਵੀਰਾਂ ਨੇ ਮੈਸੇਜ ਕੀਤੇ ਹੋਏ ਸੀ ਵੀ ਕੋਈ ਰਿਕਵਰੀ ਵਾਲਾ ਪਾਊਡਰ ਦੱਸੋ, ਆਹ ਟੋਲੀਸਨ ਕੰਪਨੀ ਦਾ ਪਾਊਡਰ ਵਰਤੋ ਤੁਸੀਂ ਇੰਡੀਆ ਮੰਗਾ ਕੇ, ਤੁਹਾਨੂੰ ਜਿਹੜਾ ਰਿਜ਼ਲਟ ਹੈ 100 ਦੇ ਵਿੱਚੋਂ 100% ਇਹ ਪਾਊਡਰ ਦਾ ਰਿਜ਼ਲਟ ਮਿਲਣਾ ਰਿਕਵਰੀ ਵਾਸਤੇ, ਕਬੂਤਰ ਦੀ ਵਾਸਤੇ। ਚਾਹੇ ਤੁਸੀਂ ਜਦੋਂ ਕਬੂਤਰ ਉਡਾਈ ਪਾਏ ਹੋਏ ਨੇ, ਪਾਣੀਆਂ ਤੇ ਕਰੇ ਹੋਏ ਨੇ, ਉਦੋਂ ਵੀ ਵਰਤੋ, ਹਫ਼ਤੇ ਦੇ ਵਿੱਚ ਇੱਕ ਦੋ ਵਾਰ ਇਹ ਪਾਊਡਰ ਵਰਤ ਸਕਦੇ ਹੋ। ਘੇਰਿਆਂ ਤੇ ਜਿੱਦਣ ਕਬੂਤਰ ਆਉਂਦਾ, ਅਸਲੀ ਖੇਡ ਤਾਂ ਘੇਰਿਆਂ ਤੋਂ ਸ਼ੁਰੂ ਹੁੰਦੀ ਆ, ਉੱਦਣ ਜ਼ਰੂਰ ਇਹ ਪਾਊਡਰ ਵਰਤੋ। ਜਦੋਂ ਕਬੂਤਰ ਘੇਰਿਆਂ ਵਾਲੇ ਦਿਨ ਆਉਂਦਾ ਘਰੇ ਉੜ ਕੇ, ਉੱਦਣ ਘੇਰਿਆਂ ਤੋਂ ਉੜ ਕੇ ਆਏ ਕਬੂਤਰ ਨੂੰ ਤੁਸੀਂ ਉੱਦਾਂ ਹੀ ਤੁੰਨੀ ਜਾਂਦੇ ਹੋ, ਉਹਦੇ ਅੰਦਰ ਅਵਾ ਤਵਾ ਠੋਕੀ ਜਾਂਦੇ ਹੋ। ਉਸ ਦਿਨ ਆਹ ਪਾਊਡਰ ਵਰਤੋ, ਰਿਜ਼ਲਟ ਤੁਹਾਨੂੰ ਵੀਰੇ ਦੇਖਣ ਨੂੰ ਆਪ ਮਿਲੂ। ਘੇਰਿਆਂ ਤੋਂ ਆਏ ਨੂੰ ਆਹ ਕਬੂਤਰ ਜਿਹੜਾ ਪਾਊਡਰ ਵਰਤੋ। ਖੇਡ ਤੇ ਖਿਡਾਰ ਤੁਹਾਡੇ ਸਾਰਿਆਂ ਕੋਲੇ ਆ, ਕਬੂਤਰ ਵੀ ਤੁਹਾਡੇ ਸਾਰਿਆਂ ਕੋਲੇ ਬਹੁਤ ਚੰਗੇ ਨੇ, ਨਵੇਂ ਮੁੰਡਿਆਂ ਕੋਲੇ ਇੰਡੀਆ, ਪਰ ਜਿਹੜੀਆਂ ਬਾਹਰਲੀਆਂ ਚੀਜ਼ਾਂ ਇਹਨਾਂ ਦਾ ਤੁਹਾਨੂੰ ਨਹੀਂ ਪਤਾ। ਆਹ ਪਾਊਡਰ ਵੀਰੇ ਯੂਜ਼ ਕਰੋ।